ਕਮਿਸ਼ਨਰੇਟ ਪੁਲਿਸ Jalandhar ਨੇ ਹਰਿਆਲੀ ਲਈ ਅਹਿਮ ਕਦਮ ਚੁੱਕਿਆ, ਐਨਜੀਓ ਵਾਰੀਅਰਜ਼ ਦੇ ਸਹਿਯੋਗ ਨਾਲ ਪਲਾਂਟੇਸ਼ਨ ਡਰਾਈਵ ਚਲਾਈ। ਸਵਪਨ ਸ਼ਰਮਾ ਆਈਪੀਐਸ, ਪੁਲਿਸ ਕਮਿਸ਼ਨਰ Jalandhar ਦੇ ਦਿਸ਼ਾ ਨਿਰਦੇਸ਼ ਹੇਠ ਕਮਿਸ਼ਨਰੇਟ ਪੁਲਿਸ ਨੇ ਬੂਟੇ ਲਗਾਉਣ ਦੀ ਪ੍ਰਭਾਵਸ਼ਾਲੀ ਮੁਹਿੰਮ ਦੀ ਸ਼ੁਰੂਆਤ ਕੀਤੀ। ਇਸ ਡਰਾਈਵ ਦੀ ਨਿਗਰਾਨੀ ਅਤੀਸ਼ ਭਾਟੀਆ, ਪੀਪੀਐਸ, ਏਸੀਪੀ ਟ੍ਰੈਫਿਕ Jalandhar ਵੱਲੋਂ ਐਨਜੀਓ ਵਾਰੀਅਰਜ਼ ਦੇ ਸਹਿਯੋਗ ਨਾਲ ਕੀਤੀ ਗਈ। ਇਹ ਸਮਾਗਮ ਪੰਜ ਅਗਸਤ ਨੂੰ Jalandhar ਦੇ ਬਰਲਟਨ ਪਾਰਕ ਵਿੱਚ ਹੋਇਆ ਅਤੇ ਵਾਤਾਵਰਣ ਸੰਤੁਲਨ ਨੂੰ ਉਤਸ਼ਾਹਿਤ ਕਰਨ ਲਈ ਵੱਖ-ਵੱਖ ਕਿਸਮਾਂ ਦੇ ਪੌਦੇ ਲਗਾਏ ਗਏ। ਇਸ ਮੁਹਿੰਮ ਦਾ ਉਦੇਸ਼ ਲੋਕਾਂ ਨੂੰ ਵਾਤਾਵਰਣ ਲਈ ਰੁੱਖ ਲਗਾਉਣ ਦੀ ਮਹੱਤਤਾ ਬਾਰੇ ਜਾਗਰੂਕ ਕਰਨਾ ਅਤੇ ਜਲਵਾਯੂ ਤਬਦੀਲੀ ਨੂੰ ਘਟਾਉਣ ਬਾਰੇ ਜਾਗਰੂਕਤਾ ਫੈਲਾਉਣਾ ਹੈ। ਇਸ ਪਹਿਲਕਦਮੀ ਦੇ ਜ਼ਰੀਏ ਕਮਿਸ਼ਨਰੇਟ ਪੁਲਿਸ ਸਾਰੇ ਨਾਗਰਿਕਾਂ ਨੂੰ ਵਾਤਾਵਰਣ ਨੂੰ ਹੋਰ ਹਰਿਆ ਭਰਿਆ ਬਣਾਉਣ ਲਈ ਆਪਣੇ ਆਲੇ ਦੁਆਲੇ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕਰਦੀ ਹੈ। Bureau report, Jalandhar Breeze T V.
ਅੱਜ ਕਮਿਸ਼ਨਰੇਟ ਪੁਲਿਸ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਕਮਿਊਨਿਟੀ ਇੰਗੇਜਮੈਂਟ ਦੀ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਵਾਰੀਅਰਸ ਐਨਜੀਓ ਦੇ ਨਾਲ ਰਲ ਕੇ ਅਸੀਂ ਕਾਫੀ ਸਾਰੇ ਜਿਹੜੇ ਆ ਪਲਾਂਟੇਸ਼ਨ ਡਰਾਈਵ ਕੀਤੀ, ਜਿਹਦੇ ਵਿੱਚ ਖਾਸ ਤੌਰ ਤੇ ਐਨਵਾਇਰਮੈਂਟ ਸਸਟੇਨੇਬਿਲਿਟੀ ਵਾਸਤੇ ਬਲਟਨ ਪਾਰਕ ਦੇ ਨੇੜੇ ਜਿਹੜੇ ਆ ਬੂਟੇ ਲਗਾਏ ਗਏ। ਸਾਡੀ ਸਾਰਿਆਂ ਨਾਲ ਇਹੀ ਅਪੀਲ ਹੈ ਕਿ ਸਾਰੇ ਲੋਕੀ ਪੁਲਿਸ ਦੇ ਨਾਲ ਰਲ ਕੇ ਕੰਮ ਕਰਨ ਤੇ ਐਨਵਾਇਰਮੈਂਟ ਨੂੰ ਸਸਟੇਨੇਬਲ ਰੱਖਣ ਤੇ ਟ੍ਰੈਫਿਕ ਨਿਯਮ ਫੋਲੋ ਕਰਦੇ ਰਹਿਣ।